Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਬਾਬਾ ਨਿਧਾਨ ਸਿੰਘ ਜੀ, ਸੱਚਖੰਡ ਸ੍ਰੀ Hajoorsahib ਵਿਖੇ। ਸੋ ਇਹ ਉਹ ਪਾਵਨ ਸਥਾਨ ਹੈ ਜਿੱਥੇ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਨੇ ਲੰਗਰ ਚਲਾਏ, ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਦੇ ਬਚਨ ਹੋਏ ਸਨ ਕਿ ਖੀਸਾ ਮੇਰਾ ਹੱਥ ਤੇਰਾ, ਕਿਸੇ ਗੱਲ ਦੀ ਤੋਟ ਨਹੀਂ ਆਵੇਗੀ, ਜਿੰਨਾ ਮਰਜ਼ੀ ਵਰਤਾਓ। ਸੋ ਬਾਬਾ ਨਿਧਾਨ ਸਿੰਘ ਜੀ ਹੋਰਾਂ ਨੇ ਇੱਥੇ ਲੰਗਰ ਚਲਾਏ ਤੇ ਅੱਜ ਇੱਥੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ, ਬਹੁਤ ਸੁੰਦਰ ਇਮਾਰਤ ਤੇ ਸਰਾਵਾਂ ਬਣੀਆਂ ਹੋਈਆਂ। ਗੁਰਦੁਆਰਾ ਲੰਗਰ ਸਾਹਿਬ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਹ ਰਾਤ ਨੂੰ ਬਾਹਰ ਦਾ ਦ੍ਰਿਸ਼ ਹੈ ਜੀ। ਸੋ ਇੱਥੇ ਬਹੁਤ ਬੇਅੰਤ ਸੰਗਤਾਂ ਦੂਰੋਂ ਦਰਾਡਿਓਂ ਚੱਲ ਕੇ ਜਿੱਥੇ ਸੱਚਖੰਡ ਸ੍ਰੀ Hajoorsahib ਦਰਸ਼ਨ ਕਰਨ ਆਉਂਦੀਆਂ ਹਨ ਤੇ ਬਹੁਤ ਸਾਰੀਆਂ ਸੰਗਤਾਂ ਸੱਚਖੰਡ ਸਾਹਿਬ ਵੀ ਰੁਕਦੀਆਂ ਤੇ ਇੱਥੇ ਵੀ ਸਰਾਵਾਂ 'ਚ ਰੁਕਦੀਆਂ। ਇਹ ਸਰਾਵਾਂ ਦੇ ਬਾਹਰ ਦਾ ਉੱਪਰ ਦਾ ਦ੍ਰਿਸ਼ ਹੈ ਜੀ, ਜਿੱਥੇ ਬਹੁਤ ਵੱਡੇ ਸੋਲਰ ਸਿਸਟਮ ਬਿਜਲੀ ਦੇ ਪ੍ਰਬੰਧ ਵਾਸਤੇ ਮਹਾਂਪੁਰਸ਼ਾਂ ਨੇ ਲਵਾਏ ਹੋਏ ਆ। ਆਓ ਤੁਹਾਨੂੰ ਅੱਗੇ ਦਰਸ਼ਨ ਕਰਾਉਣੇ ਆ ਜੀ। ਇਹ ਐਂਟਰੀ ਕਰਦਿਆਂ ਹੀ ਗੁਰਦੁਆਰਾ ਸਾਹਿਬ ਵਿਖੇ ਜੋੜਾ ਘਰ ਹੈ, ਜਿੱਥੇ ਬਹੁਤ ਪਿਆਰ ਸਤਿਕਾਰ ਨਾਲ ਤੁਹਾਡੇ ਜੋੜੇ ਲੈ ਕੇ ਉਹਨਾਂ ਨੂੰ ਸਾਂਭਿਆ ਜਾਂਦਾ, ਰੱਖਿਆ ਜਾਂਦਾ, ਸੇਵਾ ਕੀਤੀ ਜਾਂਦੀ ਹੈ ਜੀ। ਇਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲੀਏ ਤਾਂ ਨਾਲ ਹੀ ਬਾਬਾ ਨਿਧਾਨ ਸਿੰਘ ਤੇ ਬਾਬਾ ਹਰਨਾਮ ਸਿੰਘ ਜੀ, ਉਹਨਾਂ ਦਾ ਅੰਗੀਠਾ ਸਾਹਿਬ ਬਣਿਆ, ਜਿੱਥੇ ਉਹਨਾਂ ਦੇ ਸੰਸਕਾਰ ਕੀਤੇ ਗਏ ਸਨ। ਸੋ ਉਹ ਅਸਥਾਨ ਹੈ, ਬਾਹਰ ਨਿਸ਼ਾਨ ਸਾਹਿਬ ਲੱਗੇ ਹੈ ਤੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਦੇ ਬਾਣੀ ਦੇ ਪ੍ਰਵਾਹ ਜਿਹੜੇ ਹਨ ਉਹ ਚੱਲਦੇ ਰਹਿੰਦੇ। ਸੰਗਤਾਂ ਅਖੰਡ ਪਾਠ ਸਾਹਿਬ ਇਤਿਆਦਿਕ ਸੇਵਾ ਜਿਹੜੀ ਹੈ ਇੱਥੇ ਕਰਾਉਂਦੀਆਂ। ਇਸ ਤੋਂ ਬਾਅਦ ਜਦੋਂ ਆਪਾਂ ਉੱਪਰ ਨੂੰ ਚੱਲਦੇ ਹਾਂ, ਥੱਲੇ ਲੰਗਰ ਵਰਤਦਾ ਜੀ, ਉੱਪਰ ਦਰਬਾਰ ਸਾਹਿਬ ਬਣਿਆ। ਪੌੜੀਆਂ ਚੜ੍ਹ ਕੇ, ਰੈਂਪ ਚੜ੍ਹ ਕੇ ਤੇ ਫਿਰ ਅੱਗੇ ਜਦੋਂ ਦੇਖਾਂਗੇ ਤੇ ਬਿਲਕੁਲ ਉਹ ਸਾਹਮਣੇ ਜਿਹੜਾ ਸੁੰਦਰ ਦਰਬਾਰ ਸਾਹਿਬ ਦਾ ਹਾਲ ਹੈ ਜੀ। ਆਓ ਦਰਸ਼ਨ ਕਰਦੇ ਹਾਂ ਮਹਾਰਾਜ ਦੇ। ਇੱਧਰਲੇ ਪਾਸੇ ਉਹੀ ਨਿਸ਼ਾਨ ਸਾਹਿਬ ਬਣਿਆ ਜੋ ਥੱਲਿਓਂ ਦਰਸ਼ਨ ਹੁੰਦੇ ਆ। ਤੋਂ ਦਰਬਾਰ ਸਾਹਿਬ ਦੇ ਅੰਦਰ ਹੀ ਪ੍ਰਵੇਸ਼ ਕਰਦੇ ਹਾਂ। ਬਹੁਤ ਸੋਹਣਾ ਦਰਬਾਰ ਸਾਹਿਬ ਮਹਾਂਪੁਰਖਾਂ ਨੇ ਬਣਵਾਇਆ ਹੋਇਆ। ਇੱਥੇ ਸਵੇਰੇ ਸ਼ਾਮ ਦੀਵਾਨ ਸਜਦਾ, ਕਥਾ ਕੀਰਤਨ ਹੁੰਦਾ ਜੀ, ਢਾਡੀ ਵੀ ਹਰ ਜਸ ਗਾਇਨ ਕਰਦੇ ਆ, ਅਖੰਡ ਪਾਠ ਸਾਹਿਬ ਦੇ ਪ੍ਰਵਾਹ ਚੱਲਦੇ। ਇਸ ਤੋਂ ਬਾਅਦ ਨਾਲ ਹੀ ਦਰਬਾਰ ਸਾਹਿਬ ਹੋਰ ਬਣਿਆ, ਹਾਲ ਬਣਿਆ ਜੀ, ਜਿੱਥੇ ਸੰਗਤਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ, ਲੜੀ ਚੱਲਦੀ ਹੈ ਤੇ ਸੰਗਤਾਂ ਮਨੋਭਾਵਨਾ ਪੂਰੀ ਹੋਣ ਤੇ ਸ਼ੁਕਰਾਨੇ ਦੇ ਅਖੰਡ ਪਾਠ ਸਾਹਿਬ ਜਾਂ ਸੁਖਣਾ ਦੇ ਕਰਾਉਂਦੀਆਂ। ਥੱਲੇ ਸਾਰੇ ਹਾਲ ਵਿੱਚ ਲੰਗਰ ਵਰਤਦਾ, ਜਿੱਥੇ ਚਾਹ ਦਾ ਲੰਗਰ ਵੀ ਵਰਤਦਾ ਰਹਿੰਦਾ ਔਰ ਪ੍ਰਸ਼ਾਦੇ ਦਾ ਲੰਗਰ ਵੀ 24 ਘੰਟੇ ਜਿਹੜਾ ਇੱਥੇ ਵਰਤਦਾ ਹੀ ਰਹਿੰਦਾ ਔਰ ਹਜ਼ਾਰਾਂ ਹੀ ਲੱਖਾਂ ਹੀ ਸੰਗਤਾਂ ਜਿਹੜੀਆਂ ਉਹ ਲੰਗਰ ਛਕ ਕੇ ਤ੍ਰਿਪਤ ਹੁੰਦੀਆਂ। ਇੱਥੋਂ ਲੰਗਰ ਵਰਤਾਇਆ ਜਾਂਦਾ ਜੀ। ਬੇਅੰਤ ਸੰਗਤਾਂ ਸੇਵਾਦਾਰ ਦਿਨ ਰਾਤ ਹੀ ਸੇਵਾ ਕਰਦੇ ਆ। ਇੱਧਰ ਚਾਹ ਦਾ ਲੰਗਰ ਚੱਲ ਰਿਹਾ ਜੀ।
ਔਰ ਦੂਸਰੇ ਪਾਸੇ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ। ਪ੍ਰਸ਼ਾਦੇ ਵਿੱਚ ਵੀ ਤੁਹਾਨੂੰ ਹਰ ਵੇਲੇ ਚੌਲ, ਦਾਲ ਅਤੇ ਇੱਕ ਸਬਜ਼ੀ ਅਤੇ ਪ੍ਰਸ਼ਾਦਾ ਅਤੇ ਹੋਰ ਵੀ ਕਈ ਕੁਝ ਜਿਹੜਾ ਤੁਹਾਨੂੰ ਮਿਲੇਗਾ। ਸੋ ਇਸ ਤਰ੍ਹਾਂ ਦੇ ਨਾਲ ਦਿਨ ਰਾਤ ਹੀ ਜਿਹੜਾ ਲੰਗਰ ਇੱਥੇ ਚੱਲਦਾ ਹੀ ਰਹਿੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ, ਕਿਉਂਕਿ ਮਹਾਰਾਜ ਦਾ ਇੱਥੇ ਬਚਨ ਹੋਇਆ ਕਿ ਖੀਸਾ ਮੇਰਾ ਹੱਥ ਤੇਰਾ, ਕਿਸੇ ਤਰ੍ਹਾਂ ਦੀ ਕੋਈ ਤੋਟ ਨਹੀਂ ਆ ਸਕਦੀ। ਸੋ ਬੇਅੰਤ ਸੰਗਤਾਂ ਵੱਲੋਂ ਵੀ ਇੱਥੇ ਸੇਵਾ ਜਿਹੜੀ ਹੱਥੀਂ ਸੇਵਾ ਕੀਤੀ ਜਾਂਦੀ ਹੈ, ਸਬਜ਼ੀਆਂ ਨੂੰ, ਦਾਲਾਂ ਨੂੰ ਸਾਫ਼ ਸਫਾਈ ਇਤਿਆਦਿਕ ਜਿਹੜੀ ਹੈ, ਇਹ ਦੂਰੋਂ ਵੀ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਆਉਂਦੀਆਂ ਉਹ ਵੀ, ਔਰ ਲੋਕਲ ਵੀ ਸੰਗਤਾਂ ਇੱਥੇ ਦਿਨ ਰਾਤ ਜਿਹੜੀ ਹੈ ਸੇਵਾ ਸੰਗਤਾਂ ਕਰਦੀਆਂ ਰਹਿੰਦੀਆਂ, ਕਿਉਂਕਿ ਬਹੁਤ ਵੱਡੀ ਮਾਤਰਾ ਵਿੱਚ ਇੱਥੇ ਲੰਗਰ ਵਰਤਦਾ। ਇੱਥੇ ਪਿੰਨੀ ਪ੍ਰਸ਼ਾਦ ਜਿਹੜਾ ਸੰਗਤਾਂ ਨੂੰ ਮਿਲਦਾ ਜੀ ਪੈਕਟਾਂ ਦੇ ਵਿੱਚ, ਉਹ ਇੱਥੇ ਮਸ਼ੀਨ ਲੱਗੀ ਹੋਈ ਹੈ ਅਤੇ ਉਹ ਇੱਥੋਂ ਪੈਕਿੰਗ ਹੁੰਦੀ ਹੈ। ਇੱਥੇ ਕਾਊਂਟਰ ਬਣਿਆ ਜਿੱਥੇ ਸੰਗਤਾਂ ਮਾਇਆ ਭੇਟਾ ਕਰਕੇ ਲੰਗਰਾਂ ਵਾਸਤੇ, ਇਮਾਰਤਾਂ ਵਾਸਤੇ ਜਾਂ ਹੋਰ ਸੇਵਾ ਜਿਹੜੀ ਉਹ ਭੇਟ ਕਰਦੀਆਂ। ਇੱਧਰ ਲੰਗਰ ਵਰਤਾਉਣ ਲਈ ਜਿਹੜਾ ਟੇਬਲ ਬਣਿਆ, ਉੱਥੇ ਸਾਰਾ ਲੰਗਰ ਪਾ ਕੇ ਰੱਖ ਦਿੱਤਾ ਜਾਂਦਾ ਜੀ, ਬੜੀ ਸਾਫ਼ ਸਫਾਈ ਦੇ ਨਾਲ। ਆਓ ਦਰਸ਼ਨ ਕਰਦੇ ਹਾਂ ਲੰਗਰ ਜਿੱਥੇ ਤਿਆਰ ਹੋ ਰਿਹਾ। ਇੱਧਰ ਬਹੁਤ ਵੱਡਾ ਪ੍ਰੋਜੈਕਟ ਹੈ ਜੀ ਮਹਾਂਪੁਰਸ਼ਾਂ ਵੱਲੋਂ ਜਿਹੜਾ ਇੱਥੇ ਲੰਗਰ ਤਿਆਰ ਹੁੰਦਾ ਅਤੇ ਮਣਾ ਮੂੰਹੀ ਰਸਤਾਂ ਲੱਗਦੀਆਂ, ਦਿਨ ਰਾਤ ਹੀ ਲੰਗਰ ਚੱਲਦਾ। ਸੋ ਇਹ ਇੱਥੇ ਫਿਰ ਸਟਰੀਮ ਦੀਆਂ ਭੱਠੀਆਂ ਲੱਗੀਆਂ ਜੀ, ਜਿਹੜੀਆਂ ਸਟਰੀਮ ਦੇ ਨਾਲ ਭਾਫ ਦੇ ਨਾਲ, ਇਹਨਾਂ ਥੱਲੇ ਅੱਗ ਨਹੀਂ ਬਲਦੀ, ਭਾਫ ਦੇ ਨਾਲ ਹੀ ਇਹ ਸਟਰੀਮ ਪ੍ਰੋਜੈਕਟ ਲੱਗਿਆ। ਵੱਡੇ ਵੱਡੇ ਕੜਾਹੇ ਆ ਅਤੇ ਇਹਨਾਂ ਦੇ ਵਿੱਚ ਫਿਰ ਲੰਗਰ ਜਿਹੜਾ ਸੇਵਾਦਾਰ ਲਾਂਗਰੀ ਸਿੰਘ ਜਿਹੜੇ ਨੇ ਉਹ ਤਿਆਰ ਕਰਦੇ ਰਹਿੰਦੇ ਔਰ ਦਿਨ ਰਾਤ ਹੀ ਲੰਗਰ ਤਿਆਰ ਹੁੰਦਾ ਰਹਿੰਦਾ ਜੀ। ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਂਦਾ। ਸੋ ਇਸ ਤਰ੍ਹਾਂ ਦੇ ਨਾਲ ਆਓ ਅੱਗੇ ਦਰਸ਼ਨ ਕਰਦੇ ਹਾਂ। ਬਹੁਤ ਵੱਡਾ ਪ੍ਰੋਜੈਕਟ ਹੈ, ਕਿਉਂਕਿ ਸੰਗਤਾਂ ਕਈ ਵਾਰੀ ਤਾਂ ਦਿਨ ਵਿੱਚ ਲੱਖਾਂ ਹੀ ਸੰਗਤਾਂ, ਜਿਵੇਂ ਦਰਬਾਰ ਸਾਹਿਬ ਲੰਗਰ ਚੱਲਦਾ ਜੀ, ਉਸੇ ਤਰ੍ਹਾਂ ਹੀ ਇੱਥੇ ਵੀ ਦਿਨ ਪਰ ਰਾਤ ਹੀ ਲੰਗਰ ਜਿਹੜਾ ਚੱਲਦਾ ਰਹਿੰਦਾ। ਸੋ ਹੁਣ ਇੱਥੋਂ ਦੀ ਜਿਹੜੀ ਸਾਰੀ ਸੇਵਾ ਸੰਭਾਲ ਹੈ, ਸੰਤ Babanarindersingh ਜੀ ਔਰ ਸੰਤ Bababalwindersingh ਜੀ ਮਹਾਂਪੁਰਖ ਸੰਭਾਲ ਰਹੇ ਨੇ। ਸੋ ਗੁਰੂ ਕਿਰਪਾ ਕਰੇ ਕਿ ਜਿਸ ਤਰ੍ਹਾਂ ਅਸੀਂ ਰੋਜ਼ ਕਹਿੰਦੇ ਹਾਂ ਕਿ ਦੇਗ ਤੇਗ ਫਤਿਹ, ਔਰ ਕਹਿੰਦੇ ਹਾਂ ਕਿ ਲੋਹ ਲੰਗਰ ਤਪੇ ਸਾਧ ਸੰਗਤ ਛਕੇ, ਤੋਟ ਨਾ ਆਵੇ ਵਾਧੋ ਜਾਵੇ। ਸੋ ਗੁਰੂ ਸਾਹਿਬ ਕਿਰਪਾ ਕਰਨੇ ਲੰਗਰ ਚੱਲਦੇ ਰਹਿਣ ਔਰ ਨਾਲ ਨਾਲ ਗੁਰੂ ਸ਼ਬਦ ਦੇ ਲੰਗਰ ਵੀ ਵਰਤਦੇ ਰਹਿਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।